ਪਰੇ ਹੋਈ ਮੈਲੇ ਟੈਸਟਮੈਨ ਚੋਨਾ ਕੀਤੇ ਤਾਂ ਪਿੰਡ ਚ ਗਲੀਆਂ ਹੁੰਦੀਆਂ ਵਾ ਇੰਗੀਆਂ ਲਿੰਗੀਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੈ ਆ ਵੀ ਅਗਲੇ ਨੂੰ ਕੋਈ ਆਏ ਕਿੰਨਾ ਦੀ ਚੀਜ਼ ਹੈ ਕਿੰਨਾ ਦੇ ਪੈਸਾ ਸਾਰਾ ਕੋਈ ਲਾਈਟਿੰਗ ਉਸ ਹਾਵਣਾ ਲਾਈ ਆ ਸਵਿਚੋ ਉਸ ਹਾਵਣਾ ਪੁਰਾਣੇ ਮਾਡਲ ਦੇ ਲਾਏ ਆ ਤੇ ਬੰਦਾ ਪੁੱਛਿਆ ਯਾਰਾ ਕੀ ਚੀਜ਼ ਹੈ ਬੜੀ ਮਿਹਨਤ ਲੱਗੀ ਇਨਾਂ ਜੀਗਾ ਪਰ ਮੈਸ ਉੱਚਾ ਜੋ ਹੋਏ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਗੱਲੇ ਗਲੀਆਂ ਵੀ ਆਂ ਚੀਜ਼ ਕੋ ਬਾਤ ਕੇ ਪੜਾ ਲੱਗੇਗੀ ਉਹ ਬੜੀ ਕੱਲੇ ਕੱਲੇ ਕਹਿੰਦੇ ਕਿ ਇਹ ਜਗ੍ਹਾ ਤੋਂ ਪੁੱਛਣਾ ਕਦੀ ਤੇ ਇਹ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਪਿਲਾਰੋਵੀ ਆਬਾ ਜੀ ਤਿਆਰ ਕਰ ਲੱਗੀਆਂ ਤੋਂ ਤੁਸੀਂ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਦਿੱਤਾ। ਸਮੇਂ ਦੀ ਕਰਵਟ ਦੇ ਨਾਲ ਕਈ ਕਿਸਮ ਦੇ ਨਵੇਂ ਸੁੱਖ ਸਾਧਨ ਅਤੇ ਪੁਰਾਣੇ ਮਿੱਟੀ ਦੇ ਕੱਚੇ ਘਰਾਂ ਵੀ ਵਰਤਮਾਨ ਵਾਲੇ ਸਮਾਨ ਬਹੁਤ ਹੀ ਬਦਲ ਚੁੱਕੇ ਹਨ ਅਤੇ ਅਕਸਰ ਸਮੇਂ ਦੇ ਨਾਲ ਪਿੰਡਾਂ ਵਿੱਚ ਪੁਰਾਣੀਆਂ ਹਵੇਲੀਆਂ ਤੇ ਵੱਡੇ ਪੱਕੇ ਘਰ ਅਤੇ ਕੋਠੀਆਂ ਬਣ ਗਈਆਂ ਅਤੇ ਉਹਨਾਂ ਘਰ ਵਿੱਚ ਰੱਖਿਆ ਪੁਰਾਣਾ ਹੋ ਚੁੱਕਿਆ ਸਮਾਨ ਨੂੰ ਕਬਾੜ ਵਿੱਚ ਲੋਕਾਂ ਨੇ ਸੁੱਟ ਦਿੱਤਾ ਹੈ ਪਰ ਬਟਾਲਾ ਦੇ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਨੇ ਉਸ ਪੁਰਾਣੇ ਪਿੰਡ ਦੀਆਂ ਯਾਦਾਂ ਨੂੰ ਅਸਲ ਪਿੰਡ ਬਣਾਉਣ ਦਾ ਸੋਚ ਸ਼ਹਿਰ ਦੇ ਵਿੱਚ ਇੱਕ ਈਕਰੀਬ ਇੱਕ ਕਨਾਲ ਜਗ੍ਹਾ ਦੇ ਵਿੱਚ ਇੱਕ ਪੁਰਾਤਨ ਪੰਜਾਬ ਦਾ ਪਿੰਡ ਬਣਾ ਲਿਆ ਅਤੇ ਜਿੱਥੇ ਪਿੰਡ ਦੀ ਹਵੇਲੀ ਵਾਲੀ ਇਮਾਰਤ ਬਣਾਈ ਉੱਥੇ ਹੀ ਪਿੰਡ ਦੀ ਕੱਚੀਆਂ ਗਲੀਆਂ ਅਤੇ ਪੁਰਾਣੇ ਬਾਜ਼ਾਰ ਦੀ ਦਿੱਖ ਵਾਲੀਆਂ ਹੱਟੀਆਂ ਵਿੱਚ ਬਣਾ ਦਿੱਤੀਆਂ ਇਸ ਨੌਜਵਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦਾ ਇਸ ਘਰ ਨੂੰ ਉਸ ਦੇ ਬੱਚੇ ਵੀ ਬਹੁਤ ਪਸੰਦ ਕਰਦੇ ਹਨ ਅਤੇ ਗੁਆਣ ਵਿੱਚ ਰਹਿੰਦੇ ਲੋਕ ਵੀ ਆਪਣੇ ਇਸਤਤਰ ਨੂੰ ਇੱਥੇ ਲੈ ਕੇ ਆਉਂਦੇ ਹਨ ਅਤੇ ਨੌਜਵਾਨ ਇਹ ਵੀ ਦੱਸਿਆ ਕਿ ਉਹਦਾ ਕੀਤਾ ਫੋਟੋਗ੍ਰਾਫਰ ਦਾ ਹੈ ਅਤੇ ਭਾਵੇਂ ਇਹ ਉਸ ਦੇ ਸ਼ੌਂਕ ਨਾਲ ਬਣਾਇਆ ਹੈ ਪਰ ਹੁਣ ਇਹ ਉਸ ਦੇ ਲਈ ਆਮਦਨ ਦਾ ਵੀ ਸਾਧਨ ਬਣ ਗਿਆ ਹੈ ਅਤੇ ਉਸ ਦੇ ਇਸ ਘਰ ਦੇ ਵਿੱਚ ਚਰਚੇ ਵੀ ਰਿਪੀਟ ਅਤੇ ਉਸ ਦੇ ਇਸ ਘਰ ਦੇ ਚਰਚੇ ਵੀ ਦੂਰ ਤੱਕ ਹੋ ਰਹੇ ਹਨ ਇਸ ਘਰ ਦੇ ਵਿੱਚ ਜਿੱਥੇ ਪੁਰਾਤਨ ਦਿਖ ਹੈ ਉੱਥੇ ਹੀ ਸਮਾਨ ਬਹੁਤ ਐਸੀਆਂ ਚੀਜ਼ਾਂ ਜਿਨ੍ਹਾਂ ਵਿੱਚ ਤਵੇਆਂ ਜਿਨ੍ਹਾਂ ਵਿੱਚ ਤਵੇਆਂ ਵਾਲੀਆਂ ਗ੍ਰਾਮਫੋਨੋ ਮਸ਼ੀਨਾਂ ਤੇ ਤਵੇ ਰਿਕਾਰਡ ਸਮੇਂ-ਸਮੇਂ ਨਾਲ ਆਏ ਟੀਵੀ ਸੰਦੂਕ ਪੁਰਾਣੀ ਜੀਪ ਅਤੇ ਹੋਰ ਐਸਾ ਵਿਰਾਸਤੀ ਸਮਾਨ ਹੈ ਜੋ ਕਿ ਲਗਭਗ ਗਾਇਬ ਹੀ ਹੋ ਚੁੱਕਿਆ ਹੈ ਐਸੇ ਸਮਾਨ ਨੂੰ ਅੱਜ ਵੀ ਸੰਭਾਲਣ ਦੇ ਯਤਨ ਕਰ ਰਿਹਾ ਹੈ ਇਹ ਨੌਜਵਾਨ ਗੁਰਪ੍ਰੀਤ ਸਿੰਘ ਅੱਛਾ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਹੈ ਆਪਾਂ ਪ੍ਰੀ-ਵਾਈਡਿੰਗ ਸ਼ੂਟਸ ਤੇ ਜਾਂਦੇ ਹਾਂ ਉੱਥੇ ਅੱਜ ਕੱਲ ਲੋਕੀਏ ਜੀਜ਼ਾਂ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਛੋੜਦੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰੋਪਰਟੀ ਬਈ ਸੀ ਮੈਂ ਕਹ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹੁੰਦੇ ਜਾਂਦਾ ਰਿਆਂ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਿਹਾ ਹੁੰਦਾ ਹੁੰਦਾ ਸੀ ਤੇ ਉਹ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਆਪਾਂ ਤੇ ਪਈ ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤਿਆਰ ਕਰ ਲਿਆ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਣਗਵਾਨ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਨੂੰ ਕਿ ਯਾਰ ਪਹਿਲਾਂ ਉਹ ਤੁਹਾਨੂੰ ਵਿਖਾ ਕੇ ਲਈਏ ਸਾਡੇ ਅੱਗੇ ਨਾ ਇੱਕ ਚੀਜ਼ ਬਣੀ ਆ ਪਿੰਡ ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤ ਇੱਕ ਹਵੇਲੀ ਬਣਾਈ ਹੋਈ ਆ ਗਲੀਆਂ ਇਦਾਂ ਜਿੱਦਾ ਪਿੰਡ ਦੀਆਂ ਗਲੀਆਂ ਪੁਰਾਈ ਉਹੀ ਮਤਲਬ ਟੇਸਟ ਮੈਨੂੰ ਚਾਹੁੰਦਾ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੇ ਨਿੱਕੇ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਆ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਸਾਰਾ ਕੋਈ ਲਾਈਟਿੰਗ ਉਸ ਹਮ ਨਾਲ ਲਾਈ ਆ ਸਵਿਚ ਉਸ ਹਮ ਨਾਲ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ 'ਤੇ ਔਣੇ ਔਰ ਲਾਣੇ ਬੜੇ ਔਖੇ ਜੇ ਆ। ਪਰ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫੇ ਪ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਪਤਾ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਹਿੰਦੀ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕੁਐਸਟ ਕਰਕੇ ਵੀ ਲੈਰੋ ਵੀ ਆਪਾਂ ਚੀਜ਼ ਤਿਆਰ ਕਰਨ ਲੱਗੇ ਹਾਂ ਤੁਸੀਂ ਵੀ ਦੇਖਣ ਆਇਓ ਤਾਂ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ ਬਿਲਕੁਲ ਜੀ ਬਿਲਕੁਲ ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ ਕਈ ਜਿਹੜੇ ਉਹ ਇਹ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਲਈ ਲਾਉਣੀ ਆ ਉਹਨਾਂ ਕਈਆਂ ਮੌ कि ਨਹੀਂ ਆਪਾਂ ਇੰਨੇ ਦੀ ਦੇਣੀ ਹੈ ਜੀ ਇੰਨੇ ਦੀ ਦੇਣੀ ਹੈ ਲੈਣੀ ਹੋ ਜੀ ਮਨ ਨੂੰ ਤਸੱਲੀ ਜੀ ਹੁੰਦੀ ਹੈ ਬਿਲਕੁਲ ਜੀ ਪੂਰਾ ਸਕੂਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਬੈਈਦਾ ਕੇਵਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਹੁਣ ਮੇਰਾ ਲੱਗੇ ਘਰ ਆ ਉਹ ਘੋਟੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜੇ ਨਹੀਂ ਮਿਲਦਾ ਘੁਟੰਜੀ ਹੁਣ ਆਉਂ ਲੱਗਦਾ ਜਿੱਦਾਂ ਘੁਟੰਜਾ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਆ ਜੀ ਸਾਰਾ ਕੁਝ ਵਧੀਆ ਉਹ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇਖਦਾ ਹੁੰਦਾ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਾਈ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗੱਟ ਸਰੇ ਪੁਰਾਣੇ ਕੀ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਜੇ ਆਪਾਂ ਸ਼ਹਿਰ 'ਚ ਆਏ ਆ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਣ